ਦੋ ਵੱਡੀਆਂ ਘਟਨਾਵਾਂ ਨੇ ਸਾਬਤ ਕਰ ਦਿੱਤਾ ਕਿ ਸਾਡੇ ਦੇਸ਼ ਦੇ ਵਿੱਚ ਜਾਤੀਵਾਦੀ ਨਫ਼ਰਤ ਦਾ ਕੀੜਾ ਅਜੇ ਵੀ ਕਿੰਨਾ ਵੱਡਾ ਤੇ ਜਾਤੀਵਾਦ ਦਾ ਗੰਦ ਸਾਡੇ ਦਿਮਾਗਾਂ 'ਚ ਅਜੇ ਵੀ ਕਿੰਨੇ ਵੱਡੇ ਪੱਧਰ ਤੇ ਪਿਆ। ਤੁਸੀਂ ਧਿਆਨ ਨਾਲ ਅੱਜ ਮੇਰੀ ਗੱਲ ਸੁਣਿਓ ਤੇ ਬੇਨਤੀ ਹੈ, ਜੇ ਗੱਲ ਠੀਕ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖੋ, ਹਰਿਆਣਾ ਦੇ ਵਿੱਚ ਇੱਕ ਬਹੁਤ ਵੱਡੇ IPS police ਅਫਸਰ ADGP ਪੂਰਨ ਕੁਮਾਰ ਨੇ ਜਿਵੇਂ ਜਾਤੀਵਾਦ ਤੋਂ ਤੰਗ ਆ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਹੈ, ਤੇ ਜਿਵੇਂ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਮੁੱਖ ਜੱਜ ਦੇ ਉੱਪਰ ਜਿਵੇਂ ਜੁੱਤੀ ਮਾਰੀ ਗਈ ਹੈ, ਦੋਨੇ ਸਾਡੇ ਜਿਹੜੇ SC ਭਾਈਚਾਰੇ ਨਾਲ ਸੰਬੰਧਿਤ ਸੀਗੇ। ਔਰ ਇਹ ਦੋਵੇਂ ਘਟਨਾਵਾਂ ਸਾਬਤ ਕਰਦੀਆਂ ਨੇ ਕਿ ਜੇ ਇੰਨੇ ਵੱਡੇ ਅਹੁਦਿਆਂ ਤੇ ਬੈਠੇ ਵਿਅਕਤੀਆਂ ਦੇ ਨਾਲ ਅਜੇ ਵੀ ਆਹ ਕੁਛ ਕੀਤਾ ਜਾਂਦਾ ਹੈ, ਤਾਂ ਫਿਰ ਆਮ ਸਮਾਜ ਦੇ ਵਿੱਚ ਜਿਹੜੇ ਆਮ ਲੋਕ ਸਾਡੇ SC BC ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਨਾਲ ਫਿਰ ਕਿਹੋ ਜਿਹਾ ਵਿਹਾਰ ਹੁੰਦਾ ਹੋਊਗਾ। ਹੁਣ ਦੇਖੋ, ਸਾਡੇ ਗੁਰੂ ਸਾਹਿਬਾਨਾਂ ਨੇ, ਮਹਾਂਪੁਰਸ਼ਾਂ ਨੇ, ਕ੍ਰਾਂਤੀਕਾਰੀਆਂ ਨੇ ਸਾਨੂੰ ਜਾਤੀਵਾਦੀ ਗੰਦ ਚੋਂ ਕੱਢਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਅਸੀਂ ਨਿਕਲੇ ਨਹੀਂ। ਅਸੀਂ ਦਾਅਵੇ ਬਹੁਤ ਕਰ ਦਿੰਦੇ ਹਾਂ ਵੀ ਅਸੀਂ ਨਿਕਲ ਗਏ ਹਾਂ, ਪਰ ਨਿਕਲੇ ਨਹੀਂ ਗੇ ਆਪਾਂ ਅਜੇ। ਜਿੰਨੇ ਵੀ ਲੋਕ, ਗੁੱਸਾ ਨਾ ਕਰਿਓ, ਜਿੰਨੇ ਵੀ ਲੋਕ ਆਪਣੇ ਨਾਵਾਂ ਦੇ ਨਾਲ ਆਪਣੀਆਂ ਜਾਤਾਂ ਤੇ ਗੋਤਾਂ ਦੀਆਂ ਪੂਛਾਂ ਲਾਉਂਦੇ ਨੇ, ਕਿਤੇ ਨਾ ਕਿਤੇ ਉਹਨਾਂ ਸਾਰਿਆਂ ਦੇ ਦਿਮਾਗਾਂ 'ਚ ਜਾਤੀਵਾਦ ਪਿਆ ਹੁੰਦਾ ਹੈ। ਦੇਖੋ, ਸਾਡੀ ਸਾਰਿਆਂ ਦੀ ਇੱਕੋ ਜਾਤੀ ਹੈ, ਇਨਸਾਨ। ਕਹਿੰਦੇ ਆ, "ਏਕ ਪਿਤਾ ਏਕਸ ਕੇ ਹਮ ਬਾਰਕ", ਇਹ ਸਾਡੇ ਮਹਾਂਪੁਰਖਾਂ ਦੇ ਵਾਕ ਨੇ। ਤੇ ਜੇ ਸਾਰੇ ਅਸੀਂ ਇੱਕ ਪਿਤਾ ਦੀ ਸੰਤਾਨ ਆ, ਇੱਕ ਕੁਦਰਤ ਨੇ ਸਾਨੂੰ ਜਨਮ ਦਿੱਤਾ, ਤਾਂ ਫਿਰ ਜਿਹੜਾ ਅਸੀਂ ਆਪਣੇ ਆਪ ਨੂੰ ਵੱਖੋ ਵੱਖਰੀਆਂ ਜਾਤਾਂ ਤੇ ਵੱਖੋ ਵੱਖਰੀਆਂ ਗੋਤਾਂ ਲਾ ਲਾ ਕੇ ਤੁਰਦੇ ਆ, ਇਹਦਾ ਮਤਲਬ ਹੈ ਕਿ ਸਾਡੇ ਦਿਮਾਗਾਂ 'ਚ ਕਿਤੇ ਨਾ ਕਿਤੇ ਉਹ ਜਾਤੀਵਾਦ ਪਿਆ ਹੁੰਦਾ। ਸਾਡੇ ਗੁਰੂ ਸਾਹਿਬਾਨਾਂ ਨੇ ਬੜੀ ਕੋਸ਼ਿਸ਼ ਕੀਤੀ ਸਾਨੂੰ ਜਾਤੀਵਾਦ ਦੀ ਗੰਦ ਚੋਂ ਕੱਢਣ ਦੀ, ਪਰ ਇਹ ਗੰਦ ਸਾਡੇ ਦਿਮਾਗਾਂ 'ਚ ਅਜੇ ਵੀ ਕੁਰਬਲ ਕੁਰਬਲ ਕਰਦਾ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, "ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ, ਏਕ ਨੂਰ ਤੇ ਸਭ ਜੱਗ ਉਪਜਿਆ, ਕੋ ਭਲੇ ਕੋ ਮੰਦੇ।" ਪਰ ਅਜੇ ਵੀ ਸਾਡੇ ਬਹੁਤ ਗਿਣਤੀ 'ਚ ਉਹ ਲੋਕ ਨੇ ਜਿਹੜੇ ਮੂੰਹ ਨਾਲ ਤਾਂ ਕਹਿ ਛੱਡਦੇ ਨੇ ਵੀ ਅਸੀਂ ਗੁਰੂਆਂ ਦੇ ਸਿੱਖ ਹਾਂ, ਅਸੀਂ ਗੁਰੂ ਸਾਹਿਬਾਨਾਂ ਦੇ ਪੈਰੋਕਾਰ ਹਾਂ ਤੇ ਅਸੀਂ ਤਾਂ ਜਾਤੀਵਾਦ ਨੂੰ ਨਹੀਂ ਮੰਨਦੇ। ਪਰ ਜਦੋਂ ਮੈਂ ਸੁਣਦਾ ਕਿ ਆਹ ਜੱਟ ਸਿੱਖ, ਆਹ ਮਜ਼੍ਹਬੀ ਸਿੱਖ, ਆਹ ਅਰੋੜਾ ਸਿੱਖ, ਆਹ ਫਲਾਣਾ ਸਿੱਖ, ਤਾਂ ਮੈਨੂੰ ਗੱਲ ਯਾਦ ਆ ਜਾਂਦੀ ਹੈ ਕਿ ਜਿਹੜਾ ਸਿੱਖ ਆ ਉਹਦੀ ਕੋਈ ਜਾਤ ਨਹੀਂ ਹੁੰਦੀ ਤੇ ਜਿਹਦੀ ਕੋਈ ਜਾਤ ਹੈ ਉਹ ਸਿੱਖ ਨਹੀਂ ਹੋ ਸਕਦਾ। ਹੁਣ ਜਿਹੜੇ ਜਿਹੜੇ ਵੀਰਾਂ ਭੈਣਾਂ ਨੂੰ ਆਪਣੀਆਂ ਜਾਤਾਂ ਗੋਤਾਂ ਤੇ ਬੜਾ ਮਾਣ ਹੈ, ਉਹ ਆਪਣੇ ਅੰਦਰ ਆਪਾਂ ਝਾਤੀ ਮਾਰੀਏ, ਵਿੱਚੇ ਮੈਂ ਵੀ ਮਾਰਦਾ, ਵੀ ਕੀ ਆਪਾਂ ਨਿਕਲੇ ਆ?
ਪੱਕਾ ਪਤਾ ਮੈਨੂੰ ਕਿ ਆਪਣੀਆਂ ਜਾਤਾਂ ਤੇ ਗੋਤਾਂ ਨੂੰ ਆਪਣੇ ਨਾਵਾਂ ਦੇ ਨਾਲ ਵੱਧ ਉਹੀ ਸਜਾਉਂਦੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਹੁੰਦਾ ਵੀ ਸਾਡੀ ਜਾਤੀ ਬੜੀ ਸ਼ਾਨ ਵਾਲੀ ਆ ਤੇ ਉੱਚੀ ਆ। ਇਹ ਜਾਤਾਂ ਗੋਤਾਂ ਸਾਡੇ ਸਮਾਜ 'ਚ ਇਸ ਪੱਧਰ ਤੱਕ ਬਣੀਆਂ ਕਿਵੇਂ? ਹੁਣ ਤੁਸੀਂ ਦੇਖੋ, ਜਿਹੜੀ ਘਟਨਾ ਐਡੇ ਵੱਡੇ ਪੁਲਿਸ ਅਫਸਰ ADGP ਨਾਲ ਵਾਪਰੀ ਹੈ, ਜਿਹਨੇ 5 ਪੇਜਾਂ ਦਾ ਖੁਦਕੁਸ਼ੀ ਕਰਨ ਤੋਂ ਪਹਿਲਾਂ ਨੋਟ ਲਿਖਿਆ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗਵਾਹ। ਕਿਸੇ ਦਾ ਮਰਨ ਨੂੰ ਤਾਂ ਆਮ ਬੰਦੇ ਦਾ ਜੀ ਨਹੀਂ ਕਰਦਾ। ADGP, police 'ਚ ਸਭ ਤੋਂ ਵੱਡੇ ਅਹੁਦੇ ਹੁੰਦੇ ਆ DGP, ਜਿਹੜਾ ਸਾਰੇ ਸੂਬੇ ਦੀ ਪੁਲਿਸ ਦਾ ਮੁਖੀ ਹੁੰਦਾ, ADGP, additional DGP, ਦੂਜੇ ਨੰਬਰ ਦਾ ਪੁਲਿਸ ਦੇ ਮੁਖੀ ਦਾ ਅਹੁਦਾ। ਤੇ ਉਸ ਵਿਅਕਤੀ ਨੂੰ ਜੇ ਖੁਦਕੁਸ਼ੀ ਕਰਨੀ ਪਈ ਆ ਗੋਲੀ ਮਾਰ ਕੇ, ਤਾਂ ਫਿਰ ਇਹ ਸਾਡੇ ਸਾਰਿਆਂ ਤੇ ਸਵਾਲੀਆ ਨਿਸ਼ਾਨ ਹੈ। ਇਹ ਜਾਤੀਵਾਦ ਸ਼ੁਰੂ ਕਿਵੇਂ ਹੋਇਆ? ਜਦੋਂ ਸਾਡੇ ਸਮਾਜ ਦੇ ਵਿੱਚ ਚਾਰ ਵਰਨ ਬਣਾਏ ਗਏ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ, ਉਦੋਂ ਤੋਂ ਸਾਡੇ ਸਮਾਜ 'ਚ ਇਹ ਜਾਤੀਵਾਦ ਸ਼ੁਰੂ ਹੋਇਆ ਤੇ ਅੱਜ ਤੱਕ ਚੱਲ ਰਿਹਾ। ਪੂਰਾ ਯੂਰਪ, ਯੂਰਪ ਦੇ ਜਿਹੜੇ ਉਹ ਗੋਰਿਆਂ ਦੇ ਦੇਸ਼ ਨੇ ਤੇ ਪੂਰਾ ਅਮਰੀਕੀ ਮਹਾਦੀਪ ਤੇ ਆਸਟ੍ਰੇਲੀਆ ਮਹਾਦੀਪ, ਉਹ ਜਿੰਨੇ ਮਹਾਦੀਪ ਨੇ, ਉਹਨਾਂ 'ਚ ਕਿਤੇ ਵੀ ਇਹ ਜਾਤੀਵਾਦ ਨਜ਼ਰ ਨਹੀਂ ਆਉਂਦਾ, ਇਹ ਸਾਡੇ ਹੀ ਨਜ਼ਰ ਆਉਂਦਾ। ਅਸੀਂ ਕਹਿੰਦੇ ਆ ਕਿ ਸਾਡੀ ਧਰਤੀ ਗੁਰੂਆਂ ਦੀ, ਪੀਰਾਂ ਦੀ, ਬਹਾਦਰਾਂ ਦੀ, ਯੋਧਿਆਂ ਦੀ ਧਰਤੀ ਹੈ, ਪਰ ਫਿਰ ਵੀ ਸਾਡੇ ਹੀ ਕਿਉਂ ਇੰਨੇ ਵੱਡੇ ਪੱਧਰ ਤੇ ਜਾਤੀਵਾਦ ਹੈ? ਹੁਣ ਜਿਨ੍ਹਾਂ ਵੀਰਾਂ ਦੇ ਦਿਮਾਗਾਂ 'ਚ ਜਾਤੀਵਾਦ ਦਾ ਕੀੜਾ ਤੇ ਗੰਦ ਹੈਗਾ, ਉਹਨਾਂ ਨੇ ਨਾ ਇਹ ਵੀਡੀਓ ਪੂਰੀ ਵੇਖਣੀ, ਨਾ ਉਹਨਾਂ ਨੂੰ ਸਹੀ ਲੱਗਣੀ। ਕਈਆਂ ਨੇ ਗੰਦਾ ਬਕਵਾਸ ਵੀ ਕਰਨਾ ਕਮੈਂਟਾਂ 'ਚ, ਪਰ ਮੈਨੂੰ ਦੁੱਕੀ ਦੀ ਪਰਵਾਹ ਨਹੀਂ। ਗੁਰੂ ਸਾਹਿਬਾਨਾਂ ਦੇ ਉਪਦੇਸ਼ ਤੇ ਡਟ ਕੇ ਖੜ੍ਹੇ ਆਂ, ਕ੍ਰਾਂਤੀਕਾਰੀਆਂ, ਸ਼ਹੀਦਾਂ ਤੇ ਇਨਕਲਾਬੀਆਂ ਦੇ ਉਪਦੇਸ਼ ਤੇ ਡਟ ਕੇ ਖੜ੍ਹੇ ਆਂ, ਮਹਾਂਪੁਰਸ਼ਾਂ ਦੇ ਉਪਦੇਸ਼ ਤੇ ਡਟ ਕੇ ਖੜ੍ਹੇ ਆਂ ਤੇ ਜਾਤੀਵਾਦੀ ਗੰਦ ਵਾਲਿਆਂ ਦੀ ਸੋਚ ਦੀ ਦੁੱਕੀ ਦੀ ਪਰਵਾਹ ਨਹੀਂ। ਜਿੰਨੀਆਂ ਗਾਲਾਂ ਕੱਢਣੀਆਂ ਨੇ ਕੱਢ ਲਓ, ਪਰ ਮੈਂ ਠੋਕ ਕੇ ਕਹੂੰਗਾ, ਅੱਜ ਨਹੀਂ ਵੀਡੀਓ ਵੇਖਣੀ ਜਿਨ੍ਹਾਂ ਦੇ ਅੰਦਰ ਇਹ ਗੰਦ ਪਿਆ, ਜਿਨ੍ਹਾਂ ਦੀ ਸੋਚ ਦੇ ਵਿੱਚ ਇਹ ਜਾਤਾਂ ਗੋਤਾਂ ਦਾ ਕੀੜਾ ਕੁਰਬਲ ਕੁਰਬਲ ਕਰਦਾ, ਉਹਨਾਂ ਨੇ ਨਹੀਂ ਵੀਡੀਓ ਵੇਖਣੀ, ਮੈਨੂੰ ਪਤਾ। ਪਰ ਮੈਂ ਜਿਨ੍ਹਾਂ ਜਿਨ੍ਹਾਂ ਨੂੰ ਥੋੜ੍ਹੀ ਸਮਾਜ ਦੀ, ਇਨਸਾਨੀਅਤ ਦੀ ਕਦਰ ਹੈਗੀ ਆ, ਉਹਨਾਂ ਨਾਲ ਮੈਂ ਗੱਲ ਕਰਨੀ ਚਾਹੂੰਗਾ। ਪਿਆਰਿਓ, ਜਦੋਂ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਦੇ ਮੁੱਖ ਜੱਜ ਜਸਟਿਸ ਗਵਈ ਨੂੰ ਜੁੱਤੀ ਵੱਜਦੀ ਹੈ, ਤਾਂ ਉਹ ਕਿਉਂ ਵੱਜੀ, ਉਹਦੇ ਪਿਛਲੇ ਕਾਰਨਾਂ 'ਚ ਜਾਓ। ਬਹੁਤ ਸਾਰੇ ਲੋਕਾਂ ਨੇ ਪਿਛਲੇ ਦਿਨਾਂ 'ਚ ਕਿਹਾ ਕਿ ਦਲਿਤ ਭਾਈਚਾਰੇ 'ਚੋਂ, SC ਭਾਈਚਾਰੇ 'ਚੋਂ ਹੋਣ ਕਰਕੇ ਤੇ ਜਿਹੜੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ, ਉਹਨਾਂ ਵੱਲੋਂ ਟਾਰਗੇਟ ਕੀਤਾ ਗਿਆ। ਇਸੇ ਤਰ੍ਹਾਂ ਰੌਲਾ ਪਿਆ, ਇਹ ਜਿਹੜੇ ਪੂਰਨ ਕੁਮਾਰ IPS ਅਫਸਰ ਨੇ ਖੁਦਕੁਸ਼ੀ ਕੀਤੀ ਆ। ਮੈਂ ਤੁਹਾਨੂੰ ਇਸ ਪੁਆਇੰਟ ਤੇ ਲੈ ਕੇ ਆਉਣਾ ਚਾਹੁੰਨਾ ਕਿ ਜੇ ਇੰਨੇ ਵੱਡੇ ਅਹੁਦਿਆਂ ਤੇ ਬਹਿ ਕੇ ਵੀ ਵਿਅਕਤੀਆਂ ਨੂੰ ਜਾਤੀਵਾਦੀ ਸੋਚ ਟਾਰਗੇਟ ਕਰਨੋਂ ਨਹੀਂ ਹਟਦੀ, ਤਾਂ ਜਿਹੜੇ ਸਾਡੇ ਪਿੰਡਾਂ ਸ਼ਹਿਰਾਂ 'ਚ ਆਮ ਸਾਡੇ ਐਸਸੀ ਭਾਈਚਾਰੇ ਨਾਲ ਜਾਂ ਦਲਿਤ ਭਾਈਚਾਰੇ ਨਾਲ ਸੰਬੰਧਿਤ ਭੈਣਾਂ ਭਰਾ ਨੇ, ਫਿਰ ਉਹਨਾਂ ਨੂੰ ਕਿਸ ਪੱਧਰ ਤੇ ਇਹ ਸੋਚ, ਇਹ ਜਾਤੀਵਾਦੀ ਸਮਝ, ਇਹ ਕੀੜੇ ਦਾ ਗੰਦ ਕਿਵੇਂ ਟਾਰਗੇਟ ਕਰਦਾ ਹੋਊਗਾ? ਕਹਿਣ ਨੂੰ ਅਸੀਂ ਕਹਿ ਦਿੰਦੇ ਹਾਂ, ਨਾ ਜੀ, ਸਾਨੂੰ ਤਾਂ ਜਾਤੀਵਾਦ ਸਾਡੇ ਤਾਂ ਦਿਮਾਗ 'ਚ ਹੈ ਨਹੀਂ। ਜੇ ਕਿਸੇ ਨੇ ਪਰਖਣਾ, ਮੈਂ ਤਾਂ ਮੋਟੀ ਜਿਹੀ ਗੱਲ ਮੈਨੂੰ ਲੱਗਦੀ ਹੁੰਦੀ ਆ ਵੀ ਜਿੰਨੇ ਲੋਕ ਵੀ ਪੂਰੇ ਮਾਣ ਨਾਲ ਆਪਣੇ ਪਿੱਛੇ ਆਪਣੀਆਂ ਜਾਤਾਂ ਗੋਤਾਂ ਦੀਆਂ ਪੂਛਾਂ ਲਾਉਂਦੇ ਨੇ, ਸਾਰਿਆਂ ਦੇ ਦਿਮਾਗ 'ਚ ਹੈਗੀ ਆ। ਨਾ ਮੰਨਣ ਨਾਲ ਸੱਚ ਨੂੰ ਕੋਈ ਫਰਕ ਤਾਂ ਨਹੀਂ ਪੈਣਾ ਹੈ। ਮੈਂ ਫਲਾਣਾ, ਮੈਂ ਢਿਮਕਾ, ਆਪਣੇ ਨਾਂ ਨਾਲੋਂ ਸਿੰਘ ਛੋਟਾ ਕਰ ਲੈਣਗੇ। ਮਤਲਬ ਜਿਵੇਂ ਮੇਰਾ ਨਾਮ ਬਖਸ਼ੀਸ਼ ਸਿੰਘ ਹੈ, ਤਾਂ ਬੀ ਬਖਸ਼ੀਸ਼ ਦੀ ਬੀ, ਸਿੰਘ ਦੀ ਐਸ ਤੇ ਪਿੱਛੇ ਲਾਉਣਾ ਹੈ BS Brar, Dhillon, Arora, ਫਲਾਣਾ, ਢਿਮਕਾ। ਮੈਂ ਇੱਕ ਦੀ ਗੱਲ ਨਹੀਂ ਕਰਦਾ, ਸਾਰੇ ਭਾਈਚਾਰਿਆਂ ਦਾ ਮੈਂ ਬਹੁਤ ਸਤਿਕਾਰ ਕਰਦਾ, ਪਰ ਮੈਂ ਗੱਲ ਕਰਦਾ ਜਦੋਂ ਅਸੀਂ ਆਪਣੇ ਨਾਵਾਂ ਦੇ ਨਾਲ ਇਹ ਜਾਤਾਂ ਦੀਆਂ, ਗੋਤਾਂ ਦੀਆਂ ਪੂਛਾਂ ਲਾਉਣੇ ਆ, ਤਾਂ ਮੈਨੂੰ ਇਹ ਠੀਕ ਨਹੀਂ ਲੱਗਦਾ। ਸੋ ਅੱਜ ਵੀ ਸਾਡੇ ਭਾਰਤ 'ਚ ਕਈ ਲੋਕ ਇਹ ਕਹਿੰਦੇ ਨੇ, ਆਲੇ ਦੁਆਲੇ ਬਹੁਤ ਸਾਰੇ ਲੋਕਾਂ ਨਾਲ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਆ ਜਾਤੀਵਾਦ ਖਤਮ ਹੋ ਗਿਆ, ਹੁਣ ਕਿੱਥੇ ਰਹਿ ਗਿਆ, ਹੁਣ ਤਾਂ ਉਹ ਗੱਲਾਂ ਖਤਮ ਹੋ ਗਈਆਂ। ਪਰ ਨਹੀਂ, ਕੁਝ ਲੋਕ ਜਿਹੜੀ ਦਲਿਤ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਰਿਜ਼ਰਵੇਸ਼ਨ ਮਿਲੀ ਆ, ਇਹਦਾ ਬੜਾ ਵਿਰੋਧ ਕਰਦੇ ਨੇ। ਉਹ ਕਹਿੰਦੇ ਨੇ, ਵੇਖੋ ਜੀ, ਜਾਤੀਵਾਦ ਤਾਂ ਹੁਣ ਖਤਮ ਹੋ ਗਿਆ ਤੇ ਹੁਣ ਇਹ ਰਿਜ਼ਰਵੇਸ਼ਨ ਵੀ ਖਤਮ ਹੋਣੀ ਚਾਹੀਦੀ ਆ। ਪਰ ਬਿਲਕੁਲ ਨਹੀਂ। ਆ ਜਿਸ ਤਰੀਕੇ ਦੇ ਨਾਲ ਇੱਕ IPS ਅਫਸਰ, ਇੱਕ ADGP ਦੇ ਅਹੁਦੇ ਤੇ ਬੈਠੇ ਬੰਦੇ ਨੂੰ ਪੰਜ ਪੇਜਾਂ ਦਾ ਖੁਦਕੁਸ਼ੀ ਨੋਟ ਲਿਖ ਕੇ ਤੇ ਜਾਤੀਵਾਦ ਤੋਂ ਤੰਗ ਆ ਕੇ ਆਤਮ ਹੱਤਿਆ ਕਰਨੀ ਪਈ ਹੈ, ਇਹ ਸਾਬਤ ਕਰਦੀ ਹੈ ਕਿ ਅਜੇ ਰਿਜ਼ਰਵੇਸ਼ਨ ਦੀ ਬਹੁਤ ਵੱਡੀ ਲੋੜ ਹੈ। ਹੁਣ ਕਈ ਇਹ ਸੋਚਦੇ ਹੋਣਗੇ ਵੀ ਇਹਨੇ ਤਾਂ ਰਿਜ਼ਰਵੇਸ਼ਨ ਲੈਣੀ ਹੈ ਤਾਂ ਬੋਲਦਾ। ਇੱਥੇ ਮੈਂ ਬਿਲਕੁਲ ਕਲੀਅਰ ਕੱਟ ਬੋਲਦਾ ਕਿ ਮੈਂ ਉਸ ਕੈਟਾਗਰੀ ਦੇ ਵਿੱਚ ਜਿਹੜੀਆਂ ਇਹ ਸਮਾਜ ਦੇ ਵਿੱਚ ਗਲਤ ਤਰੀਕੇ ਨਾਲ ਬਣਾਈਆਂ ਗਈਆਂ, ਉਹਦੇ ਵਿੱਚ ਮੈਂ ਰਿਜ਼ਰਵ ਵਾਲੀ ਕੈਟਾਗਰੀ 'ਚ ਨਹੀਂ ਆਉਂਦਾ। ਹਾਲਾਂਕਿ ਮੈਂ ਜਾਤੀਵਾਦ ਨੂੰ ਨਫ਼ਰਤ ਕਰਦਾ, ਮੈਂ ਕਿਸੇ ਜਾਤ ਨੂੰ ਮੰਨਦਾ ਨਹੀਂ, ਪਰ ਜੋ ਬਣਾਈਆਂ ਮੈਂ ਉਹ 'ਚ ਨਹੀਂ ਆਉਂਦਾ। ਪਰ ਮੈਂ ਇਸ ਗੱਲ ਦਾ ਹਮਾਇਤੀ ਹਾਂ ਕਿ ਅਜੇ ਵੀ ਰਿਜ਼ਰਵੇਸ਼ਨ ਦੀ ਲੋੜ ਉਦੋਂ ਤੱਕ ਹੈ ਜਦੋਂ ਤੱਕ ਇਹ ਜਾਤੀਵਾਦੀ ਸੋਚ ਸਾਡੇ ਦਿਮਾਗਾਂ 'ਚੋਂ ਖਤਮ ਨਹੀਂ ਹੁੰਦੀ। ਸਦੀਆਂ ਤੋਂ ਲੈ ਕੇ ਅੱਜ ਤੱਕ ਇਹ ਜਾਤੀਵਾਦ, ਜਦੋਂ ਦੇ ਵਰਨ ਬਣਾਏ ਤੇ ਜਿਹੜਾ ਸ਼ੂਦਰ ਵਰਨ ਬਣਾਇਆ ਗਿਆ, ਜਿੰਨੇ ਮਿਹਨਤ ਕਰਨ ਵਾਲੇ, ਕਿਰਤ ਕਰਨ ਵਾਲੇ ਤਬਕੇ ਸੀ, ਸਾਰਿਆਂ ਨੂੰ ਸ਼ੂਦਰ ਵਰਨ ਦੇ ਵਿੱਚ ਰੱਖਿਆ ਗਿਆ। ਤੇ ਉਹ ਸ਼ੂਦਰ ਵਰਨ ਦੇ ਜਿਹੜੇ ਲੋਕ ਸੀ, ਪੁਰਾਤਨ ਦਰਜਨਾਂ ਗ੍ਰੰਥ ਜਿਹੜੇ ਨੇ, ਉਹਨਾਂ 'ਚ ਇਹ ਸਬੂਤ ਨੇ, ਇਹ ਤੱਥ ਨੇ ਕਿ ਸ਼ੂਦਰ ਵਰਨ ਦੇ ਉੱਪਰ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਗਈਆਂ, ਪੜ੍ਹਨ ਦੀਆਂ, ਲਿਖਣ ਦੀਆਂ, ਚੰਗਾ ਖਾਣ ਦੀਆਂ, ਚੰਗੇ ਕੱਪੜੇ ਪਾਉਣ ਦੀਆਂ, ਚੰਗੇ ਜਾਇਦਾਦ ਰੱਖਣ ਦੀਆਂ ਪਾਬੰਦੀਆਂ ਲਾਈਆਂ ਗਈਆਂ, ਜਿਨ੍ਹਾਂ ਨੂੰ ਸ਼ੂਦਰ ਵਰਨ 'ਚ ਕਹਿ ਦਿੱਤਾ ਗਿਆ। ਤੇ ਫਿਰ ਉਹ ਪਛੜ ਗਏ, ਫਿਰ ਉਹ ਪਿੱਛੇ ਰਹਿ ਗਏ। ਤੇ ਅੱਜ ਜੇਕਰ ਜਿਨ੍ਹਾਂ ਨੂੰ ਬੰਨ੍ਹ ਕੇ ਪਛਾੜਿਆ ਗਿਆ, ਉਹਨਾਂ ਨੂੰ ਨਾਲ ਰਲਾਉਣਾ ਹੈ, ਤਾਂ ਲਾਜ਼ਮੀ ਤੌਰ ਤੇ ਉਹਨਾਂ ਨੂੰ ਰਿਜ਼ਰਵੇਸ਼ਨ ਦੇਣੀ ਪਵੇਗੀ। ਔਰ ਉਦੋਂ ਤੱਕ ਦੇਣੀ ਪਵੇਗੀ ਜਦੋਂ ਤੱਕ ਸਾਡੇ ਦਿਮਾਗਾਂ 'ਚੋਂ ਇਹ ਕੀੜਾ ਨਹੀਂ ਨਿਕਲਦਾ। ਮੈਂ ਦੇਖਿਆ, ਸਾਡੇ ਨਾਲ ਹੀ ਕਈ ਸਾਡੇ ਸੱਜਣ ਭਰਾ ਹੁੰਦੇ ਸੀਗੇ, ਜਿਹੜੇ ਸਾਡੇ ਦਲਿਤ ਭਾਈਚਾਰੇ ਦੇ ਜਿਹੜੇ ਸਾਡੇ ਦੋਸਤ ਹੁੰਦੇ ਸੀ, ਉਹਨਾਂ ਦੇ ਵਿੱਚੋਂ ਕਈ ਮੁੰਡੇ ਪੜ੍ਹ ਲਿਖ ਕੇ ਚੰਗੀਆਂ ਪੋਜੀਸ਼ਨਾਂ ਤੇ ਗਏ ਤੇ ਸਾਡੇ ਜਿਹੜੇ ਜਨਰਲ ਭਾਈਚਾਰੇ ਦੇ ਕੁਝ ਸਾਡੇ ਹੀ ਦੋਸਤ ਸੀਗੇ, ਨਾ ਪੜ੍ਹੇ, ਨਾ ਲਿਖੇ, ਨਾ ਮਿਹਨਤ ਕੀਤੀ, ਪਿੱਛੇ ਰਹਿ ਗਏ। ਅੱਛਾ, ਤੇ ਮੈਂ ਅੱਖੀਂ ਵੇਖਿਆ, ਹੁਣ ਜਦੋਂ ਉਹ ਐਸਸੀ ਦਲਿਤ ਭਾਈਚਾਰੇ ਦੇ ਉਹ ਮਿਹਨਤੀ ਨੌਜਵਾਨ ਆਪਣਾ ਕੋਈ ਟੀਚਰ ਲੱਗਾ, ਕੋਈ ਕੁਛ ਲੱਗਾ, ਜਦੋਂ ਉਹ ਆਪਣੀ ਡਿਊਟੀ ਤੇ ਜਾਂਦੇ ਨੇ ਤਾਂ ਉਹ ਵਿਹਲੇ ਮੋੜ ਤੇ ਖੜ੍ਹੇ ਅਜੇ ਵੀ ਇਸ ਗੱਲ ਨਾਲ ਸੰਤੁਸ਼ਟੀ ਲੈਂਦੇ ਨੇ, ਹਾਂ, ਜੋ ਮਰਜ਼ੀ ਬਣ ਜਾਣ, ਰਹਿਣਾ ਤਾਂ ਇਹਨਾਂ ਨੇ ਉਹੋ ਹੀ ਆ। ਹੁਣ ਜਦੋਂ ਤੱਕ ਆਹ ਗਲਤ ਸੋਚ ਸਾਡੇ ਅੰਦਰ ਪਈ ਆ, ਉਦੋਂ ਤੱਕ ਅਸੀਂ ਗੁਰੂ ਸਾਹਿਬਾਨਾਂ ਦੇ ਪੈਰੋਕਾਰ ਤਾਂ ਛੱਡੋ, ਅਸੀਂ ਬੰਦੇ ਕਹਾਉਣ ਦੇ ਲਾਇਕ ਵੀ ਨਹੀਂ ਗੇ। ਅਸੀਂ ਬੰਦੇ ਕਹਾਉਣ ਦੇ ਲਾਇਕ ਵੀ ਨਹੀਂ ਗੇ। ਇੱਥੇ ਬੜਿਆਂ ਨੂੰ ਇਹ ਗੁਮਾਨ ਆ ਵੀ ਮੈਂ ਤਾਂ ਫਲਾਣਾ ਤੇ ਮੈਂ ਢਿਮਕਾ ਤੇ ਅਸੀਂ ਤਾਂ ਉੱਚੀ ਜਾਤ ਦੇ ਆ। ਪਰ ਜਿਹੜਾ ਕੋਈ ਇਹ ਮੰਨਦਾ ਕਿ ਮੇਰੀ ਜਾਤ ਉੱਚੀ ਹੈ ਤੇ ਉਹਦੀ ਨੀਵੀਂ ਆ, ਫਿਰ ਉਹਨੂੰ ਇਹ ਕਹਿਣਾ ਪਵੇਗਾ, ਮੰਨਣਾ ਪਵੇਗਾ ਕਿ ਉਹ ਬਾਹਲਾ ਸਿਆਣਾ ਤੇ ਉਹ ਮਹਾਂਪੁਰਖ ਜਿਹੜੇ ਸੀ, ਉਹ ਉਹਦੇ ਨਾਲੋਂ ਕਮਲੇ ਸੀ। ਸਭ ਤੋਂ ਮਹਾਨ ਉਪਦੇਸ਼, ਕੌਣ ਨਹੀਂ ਸਹਿਮਤ? ਜਦੋਂ ਸਾਰੇ ਕਹਿ ਦਿੰਦੇ ਨੇ ਵੀ ਇੱਕ ਪ੍ਰਮਾਤਮਾ, ਇੱਕ ਰੱਬ ਆ, ਅਸੀਂ ਸਾਰੇ ਉਹਦੀ ਸੰਤਾਨ ਆ, ਤਾਂ ਫਿਰ ਇੱਕੋ ਪਿਓ ਦੀ ਸੰਤਾਨ ਜੇ ਤੁਸੀਂ ਮੰਨਦੇ ਹੋ ਸਾਰਿਆਂ ਨੂੰ, ਤੇ ਫਿਰ ਊਚ ਨੀਚ ਵਾਲੀਆਂ ਗੱਲਾਂ ਇਹ ਤੁਹਾਡੇ ਦਿਮਾਗਾਂ 'ਚ, ਸਾਡੇ ਦਿਮਾਗਾਂ 'ਚ ਆਉਂਦੀਆਂ ਕਿੱਥੋਂ ਨੇ? ਦੇਖੋ, ਏਕ ਪਿਤਾ ਏਕਸ ਕੇ ਹਮ ਬਾਰਿਕ, ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ, ਤੇ ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਜੇ ਤਾਂ ਤੁਸੀਂ ਇਹ ਜਿਹੜੇ ਮਹਾਨ ਵਿਚਾਰ ਨੇ, ਇਹਨਾਂ ਨੂੰ ਠੀਕ ਸਮਝਦੇ ਹੋ, ਫਿਰ ਤਾਂ ਆਪਣੇ ਦਿਮਾਗਾਂ 'ਚੋਂ ਚੰਗੀ ਤਰ੍ਹਾਂ ਡਿਲੀਟ ਕਰੀਏ ਇਹ ਜਾਤੀਵਾਦ ਦਾ ਗੰਦ। ਤੇ ਬੜਾ ਦੁੱਖ ਹੈ, ਬੜਾ ਹੀ ਅੰਦਰ ਇੱਕ ਮੇਰੇ ਇਸ ਗੱਲ ਦਾ ਦੁੱਖ ਵੀ ਹੈ ਤੇ ਗੁੱਸਾ ਵੀ ਹੈ, ਜਿਹੜਾ ਇੱਕ ਆਈਪੀਐਸ ਅਫਸਰ ਨੂੰ ਇਸ ਗੱਲ ਕਰਕੇ ਖੁਦਕੁਸ਼ੀ ਕਰਨੀ ਪਈ ਤੇ ਇੱਕ ਸੁਪਰੀਮ ਕੋਰਟ ਦੇ ਜੱਜ ਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਗਿਆ।
ਔਰ ਸਾਨੂੰ ਅੱਜ ਚਾਹੀਦਾ ਅਸੀਂ ਸਾਰੇ ਆਪਣੇ ਅੰਦਰ ਝਾਤੀ ਮਾਰੀਏ ਕਿ ਕਿਤੇ ਸਾਡੇ ਅੰਦਰ ਇਹ ਕੀੜਾ, ਇਹ ਜਾਤੀਵਾਦ ਦਾ ਗੰਦ ਕੁਰਬਲ ਕੁਰਬਲ ਕਰਦਾ ਤਾਂ ਨਹੀਂ ਪਿਆ। ਵੈਸੇ ਆਪਦੀ ਕਮੀ ਦਿਖਦੀ ਨਹੀਂ ਹੁੰਦੀ, ਕਈ ਵਾਰੀ ਕਰਦਾ ਹੁੰਦਾ। ਹੁਣ ਕਈ ਪੁੱਛਣਗੇ, ਤੂੰ ਕੌਣ ਆ? ਮੈਂ ਬੰਦਾ, ਮੈਂ ਇਨਸਾਨ। ਕਈ ਮੈਨੂੰ ਪੁੱਛਣਗੇ, ਵੀਰੇ ਆਪਣੀ ਜਾਤ ਕੀ ਆ? ਪਿਆਰੋ, ਮੇਰੀ ਜਾਤ ਇਨਸਾਨ ਆ, ਮਨੁੱਖ ਆ, ਬੰਦਾ। ਤੇ ਜਿਹੜਾ ਮੈਨੂੰ ਇਹ ਪੁੱਛਦਾ ਹੁੰਦਾ, ਮੈਨੂੰ ਅੰਦਰੇ ਅੰਦਰ ਉਹਦੇ ਤੇ ਆਉਂਦਾ ਹੁੰਦਾ ਵੀ ਇਹ ਅਜੇ ਬੰਦਾ ਹੀ ਨਹੀਂ ਬਣਿਆ ਤੇ ਇਹਨੂੰ ਮੈਂ ਦੱਸਾਂ ਵੀ ਕੀ। ਸੋ ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਜੇ ਕੋਈ ਕਿਸੇ ਨੂੰ ਵੀਰ ਨੂੰ ਮੇਰੀ ਗੱਲ ਗਲਤ ਲੱਗੀ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਬਹੁਤ ਮਿਹਰਬਾਨੀ, ਸ਼ੁਕਰੀਆ।